ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਆਜੋ ਵੀ ਮਿੱਤਰੋ, ਬਲੌਕ ਬਣਾਈਏ ਤਿੰਨ ਤੇ ਕਰੀਏ ਅੱਜ ਗੱਲਬਾਤ। ਤੇ ਅੱਜ ਮੈਂ ਇਕੱਲੇ ਸੀ ਤੇ ਸੇਬੂ ਵੀ ਗਿਆ ਹੋਇਆ ਸੀਗਾ, ਤਾਂ ਹੁਣ ਇਕੱਲੇ ਨੇ ਕੰਮ ਕਾਫੀ ਕਰਨੇ ਆ। ਹੁਣ ਸਭ ਤੋਂ ਪਹਿਲਾਂ ਤਾਂ ਹੁਣ ਆਪਾਂ ਟੀਕੇ ਲਾਉਣੇ ਆ, ਬਫਗਰੋ ਐਚ ਟੀਕਾ ਲਾਉਣਾ ਤੇ ਕੱਟੀ ਨੂੰ ਦਵਾਈ ਦੇਣੀ ਆ। ਤਾਂ ਦੋ ਤਿੰਨ ਦਵਾਈਆਂ ਇੱਕ ਦੇ ਸਿੱਧੀਆਂ ਆਉਂਦੀਆਂ ਸੀ, ਉਹ ਮਟੈਟਸ ਵਾਲੀ ਦਵਾਈ ਦੇਖਦੇ ਆ ਕਿੱਧਰ ਪਈ ਹੈ। ਤਾਂ ਕੱਟਿਆਂ ਨੂੰ ਜੀਆਂ ਵਾਲੀ ਦਵਾਈ ਦੇਣੀ ਆ, ਪੇਟ ਦੇ ਕੀੜਿਆਂ ਵਾਲੀ। ਤੇ ਉਸ ਤੋਂ ਬਾਅਦ ਆਪਾਂ ਮਿੱਤਰੋ, ਹਾਂ ਜਿੰਦਰਾ, ਜਿੰਦਰਾ ਕੀ ਕਰਨਾ ਆਪਾਂ ਇੱਥੇ ਹੈਗਾ ਆਪਣੇ ਕੋਲੇ, ਤੂੰ ਜਾਇਆ ਭੱਜ ਕੇ ਪਰਲੀ ਮੋਟਰ ਤੇ ਗੇੜਾ ਮਾਰਿਆ। ਨਹੀਂ ਜਿੰਦਰਾ ਇੱਥੇ ਆਪਣੇ ਕੋਠੇ 'ਚ ਪਿਆ ਹੋਊ ਉੱਥੇ, ਚੱਲ ਆ ਕੇ ਦੇਖ ਲਾਂਗੇ, ਨਹੀਂ ਘਰੋਂ ਚੱਕ ਲਿਆ ਮੈਂ ਮੋਟਰਸਾਈਕਲ ਤੇ ਭੱਜ ਕੇ, ਤੂੰ ਇੱਧਰ ਜਾਇਆ। ਤੇ ਅੱਜ ਥੋੜ੍ਹਾ ਜਿਹਾ ਡੱਡੂ ਨੂੰ ਹੋਇਆ ਬੁਖਾਰ, ਤੇ ਜਦੋਂ ਨੂੰ ਡਾਕਟਰ ਆਇਆ ਉਦੋਂ ਪਹਿਲਾਂ ਮੈਂ ਦਿੱਤੀ ਇਹਨੂੰ ਹੋਮੋਪੈਥਿਕ ਦਵਾਈ। ਹੋਮੋਪੈਥਿਕ ਦਵਾਈ ਦੇ ਨਾਲ ਜਿਹੜਾ ਬੁਖਾਰ ਹੈ ਉਹ ਸੈੱਟ ਹੋ ਗਿਆ। ਇਹਨੇ ਤੜਕੇ ਵਾਲਾ ਜਿਹੜਾ ਕੱਖ ਖਾਧੇ ਨਹੀਂ ਤੇ ਬੁਖਾਰ ਇੱਕ ਵਾਰੀ ਥਰਮਾਮੀਟਰ ਨਾਲ ਹੁਣ ਚੈੱਕ ਕਰ ਲਿਆ ਤਾਂ ਇਹਨੇ ਉਹ ਕੀਤਾ। ਤੇ ਹੁਣ ਇਹ ਪੈਂਦੀ ਇਹਦੇ ਕੱਖਾਂ ਨੂੰ, ਹੁਣ ਪਏ ਸੀਗੇ, ਇਹ ਹਜੇ ਬੈਠੀ ਆ, ਤਾਂ ਜਿੰਨੇ ਕੁ ਚੱਲ ਖਾਧੇ ਜਾਂਦੇ ਤਾਂ ਔਖੇ ਸੌਖੇ ਤਾਂ ਆਪੇ ਖਾ ਲੈਣੇ ਆ, ਬਾਕੀ ਹੱਥ ਨੇ ਚੱਕ ਕੇ ਕਟਰੂਆਂ ਨੂੰ ਮਾਰਾਂਗੇ। ਤੇ ਹੁਣ ਟੀਕਿਆਂ ਦੇ ਨਾਲ ਨਾਲ ਤਾਂ ਹੁਣ ਜਿਹੜੀਆਂ ਇੱਕ ਦੋ ਝੋਟੀਆਂ ਹੁਣ ਸਮਾਈ ਵਾਲੀਆਂ ਹੋ ਗਈਆਂ, ਤਾਂ ਹੁਣ ਇਹਨਾਂ ਨੂੰ ਦਵਾਈ ਦੇਣੀ ਆ ਜੀ। ਬੱਚਿਆਂ ਨੂੰ ਸਾਰਿਆਂ ਨੂੰ ਬੜਾ ਕਫ ਦੇਣਾ ਹਜੇ, ਕਿਉਂਕਿ ਡੇਲੀ ਇੱਕ ਟਾਈਮ ਮੇਰੀ ਡਿਊਟੀ ਪੱਕੀ ਹੈ, ਤੇ ਆ ਜਾਣੀ ਕਿ ਵੀ ਇੱਕ ਟਾਈਮ ਮੇਰਾ ਮੰਨਣਾ ਵੀ ਜ਼ਰੂਰੀ ਹੈ ਦੇਣਾ ਹੈ ਨਾ ਬੱਚਿਆਂ ਨੂੰ ਵੀ, ਚਲੋ ਇਹਦੇ ਨਾਲ ਤਾਕਤ ਬਣੀ ਰਹਿੰਦੀ ਹੈ। ਤਾਂ ਦੂਜੀ ਗੱਲ ਆ ਗਈ, ਉਸ ਤੋਂ ਬਾਅਦ ਇਹਨੂੰ ਰੀਅਲ ਐਚ ਦੇਣਾ ਆਪਾਂ ਦਸ ਐਮ ਐਲ, ਅਤੇ ਕਿਉਂਕਿ ਇਹਦੇ ਥਣ ਦੇ ਵਿੱਚ ਜਿਹੜਾ ਦੁੱਧ ਡਿੱਗ ਪਾਉਂਦਾ, ਜਿਹੜੀ ਸਿਲਾਈ ਮਰਵਾਈ ਸੀ ਉਹ ਕਿਰਨ ਲੱਗ ਜਾਂਦਾ ਦੁੱਧ। ਉਹ ਕਹਿੰਦੇ ਵੀ ਵੱਧ ਨਾ ਦਿਓ, ਵੀ ਆਪਾਂ ਵੀਹ ਵੀ ਕਹਿ ਦਿੰਦੇ, ਪੱਚੀ ਵੀ ਕਹਿ ਦਿੰਦੇ ਵੀਡੀਓ 'ਚ, ਉਹ ਕਹਿੰਦੇ ਸਿਰਫ ਦਸ ਐਮ ਐਲ ਹੀ ਦੇਣਾ, ਦਸ ਐਮ ਐਲ ਰੀਅਲ ਐਚ, ਠੀਕ ਹੈ, ਤਾਂ ਨਾ ਹੀ ਰੀਅਲ ਐਚ ਆ, ਉਹ ਕਹਿੰਦੇ ਦਸ ਐਮ ਐਲ ਦੇਣਾ ਤਾਂ ਬੜਾ ਵਧੀਆ, ਮਤਲਬ ਥਣ ਦਾ ਮਤਲਬ ਜਿਹੜਾ ਦੁੱਧ ਟਪਕਣਾ ਸਟਾਰਟ ਹੁੰਦਾ ਉਹ ਹੌਲੀ ਹੌਲੀ ਹਟ ਜੂ। ਵੀ ਜੇ ਕੋਈ ਹੋਰ ਮੱਝ ਆ ਜਿਹੜਾ ਦੁੱਧ ਨਿਕਲਦਾ ਤਿਉਂਕੇ ਨਾਲ ਜਾਂ ਗਾਵਾਂ, ਉਹਨੂੰ ਵੀ ਤੁਸੀਂ ਦਸ ਦਸ ਐਮ ਐਲ ਦੇ ਸਕਦੇ ਜਿਹੜਾ ਦੁੱਧ 'ਚ ਉਹਨੂੰ ਉਹ ਰੋਕੂਗਾ। ਇਹਨੂੰ ਉਹ ਦੇਣਾ। ਇਹਨੂੰ ਨਾਲ ਜੀ ਆਪਾਂ ਜੋਸ਼ ਅਪ ਸਟਾਰਟ ਕਰਨਾ ਅੱਜ, ਕੜ ਕੁੜ ਚੱਲ ਗਿਆ ਹੁਣ ਝੋਟੀ ਦਾ, ਹੁਣ ਇਹਦੀ ਵੀ ਦੋ ਚਾਰ ਦਿਨਾਂ ਦੇ ਵਿੱਚ ਹੀ ਚਵਾਈ ਜਿਹੜੀ ਦਿਖਾਉਣ ਦੀ ਕੋਸ਼ਿਸ਼ ਹੰਡਰਡ ਪਰਸੈਂਟ ਹੀ ਕਰਾਂਗੇ। ਪਹਿਲਾਂ ਇਹਦੀ ਸਿਲਾਈ ਮਾਰਨ ਦੀ ਵਜ੍ਹਾ ਨਾਲ ਦੁੱਧ ਮਤਲਬ ਘੱਟ ਗਿਆ, ਪਰ ਚਵਾਈ ਇਹਦੀ ਵੀ ਨਾਲ ਹੀ ਦਿਖਾ ਦਾਂਗੇ ਹੁਣ ਤੁਹਾਨੂੰ ਵੀ ਆਇਆਂ ਨਾਲੇ ਦੁੱਧ ਦਾ ਤੁਹਾਨੂੰ ਮੈਂ ਦਿਨੇ ਵੀ ਸ਼ਾਰਟ ਕੱਟੂੰਗਾ। ਜਿਵੇਂ ਦੁੱਧ ਬਹਿੰਦੀ ਆ ਉਰਲੇ ਥਣ ਦੇ ਵਿੱਚੋਂ ਸਾਨੂੰ ਤਿੰਨ ਕੁ ਵਜੇ ਇਕੱਲੇ ਇਕੱਲਾ ਥਣ ਚੋਣਾ ਪੈਂਦਾ ਇਹਦਾ ਇਕੱਲਾ। ਝੋਟੀ ਬੜੀ ਸੀਲ ਆ ਵਿਚਾਰੀ, ਹੱਥ ਨੇ ਤਿੰਨ ਥਣ ਚਵਾ ਦਿੰਦੀ ਆ। ਜੇ ਨਹੀਂ ਚੋਂਦੇ ਤੇ ਜਿਹੜਾ ਉਹਦਾ ਹੱਥ ਨੇ ਤਿੰਨ ਕੁ ਵਜੇ ਆਪਾਂ ਦੋ ਢਾਈ ਲੀਟਰ ਦੁੱਧ ਕੱਢਣਾ ਉਹ ਥਣ ਦੇ ਵਿੱਚੋਂ, ਉਹ ਸਾਰਾ ਦੋ ਢਾਈ ਲੀਟਰ ਨਿਕਲ ਜਾਂਦਾ। ਫਿਰ ਹੱਥ ਨਾਲ ਜਿਹੜਾ ਕੋਈ ਦੁੱਧ ਹੁੰਦਾ ਲੀਟਰ ਡੇਢ ਲੀਟਰ ਜਿੰਨਾ ਵੀ ਹੈਗਾ ਵੀ ਓਨਾ ਕੁ ਦਿੰਦੀ ਆ ਮੁੜ ਕੇ। ਅਤੇ ਹੁਣ ਉਹ ਥਣ ਸਾਨੂੰ ਪਹਿਲਾਂ ਚੋਣਾ ਪੈਂਦਾ। ਹੁਣ ਇਹ ਕੋਸ਼ਿਸ਼ ਕਰਾਂਗੇ ਇਹਨੂੰ ਦਵਾਈ ਦਵੂਈ ਦੇ ਕੇ ਮਾੜੀ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਚਵਾਈ ਇਹਦੀ ਨਾਲ ਹੀ ਦਿਖਾ ਦਾਂਗੇ। ਅਤੇ ਇਹਨੂੰ ਅੱਜ ਥੋੜ੍ਹੀ ਜਿਹੀ ਐਨਰਜੀ ਦੀ ਥੋੜ੍ਹੀ ਜਿਹੀ ਘਾਟ ਹੈ, ਕਿਉਂਕਿ ਬਹਿੰਦੀ ਬੁੰਦੀ ਥੋੜ੍ਹਾ ਛੇਤੀ ਹੈ ਇਹ। ਝੋਟੀ ਦਾ ਦੁੱਧ ਹੈਗਾ, ਬਿੱਤ ਘੱਟ ਹੈ, ਖਾਂਦੀ ਘੱਟ ਹੈ, ਤਿੰਨ ਕੁ ਕਿਲੋ ਦਾਣੇ ਤੋਂ ਵਧਾਉਂਦੀ ਨਹੀਂ ਦੁੱਧ, ਉਹੀ ਇਹ ਤੇਰਾਂ ਚੌਦਾਂ ਕਿਲੋ 'ਤੇ ਆ ਗਈ। ਅਤੇ ਕਾੜੇ ਦਾ ਕੱਲ੍ਹ ਨਹੀਂ ਚੱਲਿਆ, ਠੀਕ ਹੈ, ਪਰਸੋਂ ਮਤਲਬ ਇਹ ਸਾਫ਼ ਹੋ ਕੇ ਹਟ ਗਈ, ਤਿੰਨ ਕੁ ਦਿਨ ਚੱਲਿਆ ਲਗਾਤਾਰ, ਕੱਲ੍ਹ ਦਾ ਹੈ ਨਹੀਂ, ਹੁਣ ਕੋਈ ਮੈਲਾ ਨਹੀਂ, ਫਰੈਸ਼ ਹੋ ਗਈ ਆ। ਹੁਣ ਥੋੜ੍ਹੀ ਜਿਹੀ ਖੁਰਾਕ ਅਤੇ ਭੁੱਖ ਦੀ ਦਵਾਈ ਲਾਉਣੀ ਹੈ ਇਹਨੂੰ, ਅਤੇ ਇਹਨੂੰ ਵੀ ਜਿਵੇਂ ਰੀਅਲ ਐਚ ਜੇ ਹੈਗਾ ਆਪਣੇ ਕੋਲ ਉਹ ਵੀ ਦਸ ਦਸ ਐਮ ਐਲ ਇਹਨੂੰ ਵੀ ਸਟਾਰਟ ਕਰ ਦੇਣਾ ਨਾਲ, ਅਤੇ ਨਾਲ ਹੀ ਭੁੱਖ ਦੀ ਦਵਾਈ ਸਟਾਰਟ ਕਰ ਦੇਣੀ ਆ, ਅਤੇ ਦਾਣਾ ਥੋੜ੍ਹਾ ਬਹੁਤਾ ਵਧਾ ਦੇਣਾ, ਅਤੇ ਇਹਦੀ ਵੀ ਚਵਾਈ ਜਿਹੜੀ ਸਟਾਰਟਿੰਗ ਨਾਲ ਕਰਨੀ ਆ। ਇਹ ਤੋਂ ਬਾਅਦ ਕੰਮ ਤੁਸੀਂ ਦੇਖਿਆ ਹੀ ਹੈ, ਬਿੱਲੋ ਥੋੜ੍ਹਾ ਜਿਹਾ ਮੱਥਾ ਮਰਵਾਉਂਦੀ ਹੈ, ਪਿਆਰ ਨਾਲ ਸਾਰਾ ਕੁਛ ਕਰ ਲਈਏ, ਠੀਕ ਹੈ, ਭਾਵੇਂ ਦੀ ਇਹਨੂੰ ਜ਼ਹਿਰ ਦੇ ਦਿਓ ਉਹ ਵੀ ਲੈ ਲਓ, ਪਰ ਦਵਾਈ ਨੂੰ ਤਾਂ ਇਹ ਇੰਨਾ ਕੁ ਜਦੋਂ ਦਵਾਈ ਦੇਖ ਲਈ ਸਰੰਜ ਇੱਧਰ ਦੀ ਮੂੰਹ ਲੁਕੋ ਕੇ ਪਰੇ ਦੀ ਕਰ ਲੂਗੀਆਂ, ਧੌਣ ਵਿੰਗੀ ਕਰਕੇ ਵੀ ਮੈਂ ਮੂੰਹ ਫੜਾਉਂਦੀ ਨਹੀਂ। ਇਹਨੂੰ ਦਵਾਈ ਦੇਣੀ ਔਖੀ ਹੈ। ਇਹਨਾਂ ਦੇ ਹੁਣ ਦੋਨਾਂ ਦੇ ਲੱਗਣੇ ਅੱਜ ਟੀਕੇ, ਜਿਹੜੇ ਉਹ ਬਫ ਕਰੋ ਐਚ ਵਾਲੇ ਲਾਉਣੇ ਹੁੰਦੇ ਆ। ਅੱਜ ਇਹਨਾਂ ਦੇ ਦੋਨਾਂ ਦੇ ਦਸ ਦਸ ਐਮ ਐਲ ਟੀਕਾ ਲਾਉਣਾ, ਠੀਕ ਹੈ ਜੀ। ਅਤੇ ਇਹਨਾਂ ਨੂੰ ਰੀਅਲ ਐਚ ਦੇਣਾ ਦੋਨਾਂ ਨੂੰ, ਇਹਨੂੰ ਨਾਲ ਭੁੱਖ ਦੀ ਦਵਾਈ ਦੇਣੀ ਹੈ। ਇੱਕ ਜਿਹੜੀ ਉਹ ਝੋਟੀ ਅੱਜ ਤਾਪ ਚੜ੍ਹਿਆ, ਉਹਨੂੰ ਡਾਕਟ ਹੋਈ ਹੈ, ਤਾਂ ਉਹਨੂੰ ਹੁਣ ਆਪਾਂ ਦਵਾਈ ਦਿੰਦੇ ਹਾਂ, ਠੀਕ ਹੈ ਜੀ। ਉਹਨੂੰ ਵੀ ਲੀਵਰ ਟੌਨਕ ਵਧੀਆ, ਜਿਹੜਾ ਵਧੀਆ ਤੁਹਾਡੇ ਐਂ ਹੋਵੇ ਨਾ ਵੀ ਰਿਜ਼ਲਟ ਮਿਲਦਾ, ਉਹ ਬਰੋਟੋਨ ਸੌਰੀ ਵੀ ਲੀਵਰ ਟੌਨਕ ਦੇ ਸਕਦੇ ਹਾਂ ਆਪਾਂ, ਹੈ ਨਾ, ਕਿਉਂਕਿ ਕਾਫੀ ਕੰਪਨੀਆਂ ਦੇ ਰਿਜ਼ਲਟ ਹੈ ਜਿਹੜਾ ਬਰੋਟੋਨ ਵਾਲਾ। ਇਹ ਐਂ ਨਹੀਂ ਹੁੰਦਾ ਵੀ ਇੱਕ ਕੰਪਨੀ ਰਿਜ਼ਲਟ ਦੇਣੇ, ਬਹੁਤ ਚੰਗੀਆਂ ਚੰਗੀਆਂ ਕੰਪਨੀਆਂ ਵੀ ਪਈਆਂ, ਤਾਂ ਹਜੇ ਜਿਹੜੇ ਨਵੀਆਂ ਕੰਪਨੀਆਂ ਵੀ ਇਹੋ ਜਿਹੀਆਂ ਪਈਆਂ ਜਿਹਨਾਂ ਦਾ ਰਿਜ਼ਲਟ ਬਹੁਤ ਸੋਹਣਾ ਹੁੰਦਾ, ਪਰ ਉਹ ਚੀਜ਼ ਤੁਹਾਡੀ ਦੇਖੀ ਵੀ ਹੋਵੇ ਵੀ ਅੱਗੇ ਯਾਰ ਜੇ ਪਸ਼ੂ ਖਾਣੋਂ ਪੀਣੋਂ ਹਟਦਾ, ਜੇ ਅਸੀਂ ਆਹ ਲੀਵਰ ਟੌਨਕ ਦਿੰਦੇ ਹਾਂ ਬੜਾ ਸੋਹਣਾ ਖਾਂਦੀ ਹੈ, ਉਦੋਂ ਬਾਅਦ ਉਸ ਹਿਸਾਬ ਦੇ ਨਾਲ ਹੀ ਜਿਹੜਾ ਲੀਵਰ ਟੌਨਕ ਦੇਣਾ ਚਾਹੀਦਾ। ਤਾਂ ਉਹ ਤੋਂ ਬਾਅਦ ਨਾਲ ਕਟਰੂਆਂ ਵਾਲਾ ਆ ਗਿਆ। ਕਟਰੂਆਂ ਨੂੰ ਸਾਰਿਆਂ ਨੂੰ ਅੱਜ ਜੀ ਦੀ ਜੀਆਂ ਦੀ ਦਵਾਈ ਦੇ ਦੇਣੀ ਆ, ਪੇਟ ਦੇ ਕੀੜਿਆਂ ਦੀ। ਆ ਵੱਡੇ ਆ, ਇਹਨਾਂ ਨੂੰ ਵੀ ਦਿੱਤੀ ਦਿੱਤੀ ਵੀ ਤਾਂ ਕਿਰਾਂ ਸਾਰਿਆਂ ਨੂੰ, ਪਰ ਹੁਣ ਦੁਬਾਰੇ ਰਿਪੀਟ ਥੋੜ੍ਹੀ ਜਿਹੀ ਕਰਨੀ ਹੈ, ਠੀਕ ਹੈ, ਜਿਵੇਂ ਮਹੀਨੇ ਦੇ ਵਿੱਚ ਵਿੱਚ ਹੁਣ ਪੱਚੀ ਵੀਹ ਪੱਚੀ ਦਿਨ ਹੀ ਹੋਏ ਹੋਣਗੇ, ਅਤੇ ਇਹਨਾਂ ਨੂੰ ਸਾਰਿਆਂ ਨੂੰ ਰਿਪੀਟ ਕਰ ਦੇਣੀ ਹੈ। ਅਤੇ ਆਹ ਦੱਸੋ ਵੀ ਬਾਡੀ ਬਿਲਡਰ ਕਿਵੇਂ ਲੱਗਿਆ? ਇਹਦੀ ਤੁਸੀਂ ਬਾਡੀ ਦੇਖ ਕੇ ਥੋੜ੍ਹਾ ਜਿਹਾ ਹੈਰਾਨ ਹੋ ਜਾਣਾ। ਇਹ ਜਮਾਂਦਰੂ ਕੰਨੋਂ ਵੀ ਇਹਦੀ ਬਾਡੀ ਥੋੜ੍ਹੀ ਜਿਹੀ ਜ਼ਿਆਦਾ ਤਗੜੀ ਹੈ, ਠੀਕ ਹੈ ਜੀ। ਉਹਦੇ ਵਾਂਗੂ ਇਹਦੇ ਸਿਕਸ ਪੈਕ ਬਣੇ ਹੋਏ ਆ। ਚਲੋ ਖੜਾ ਹੋ। ਇਹ ਸਾਂਝੇ ਬਾਹਰ ਇਹਦੇ ਨਾਲ ਦੇ ਕਟਰੂਆਂ ਨੇ ਸਾਰਿਆਂ ਨੇ ਉਹਨਾਂ ਉਹਨਾਂ ਦੁੱਧ ਹੀ ਪੀਤਾ ਚੁੰਗਣੀ ਦੇ ਨਾਲ, ਨਿੱਪਲ ਨਾਲ ਇਹਨੇ ਵੀ ਪੀਤਾ। ਕੱਦ ਕੁੱਦ ਬੜਾ ਤਕੜਾ, ਸਰੀਰ ਕੰਨੋਂ ਤਾਂ ਜਮੀ ਐ ਹੱਡਲੀ ਹੈ ਕੰਜਰ ਦਾ, ਪਤਾ ਨਹੀਂ ਐਂ ਲੱਗਦਾ ਜਿਵੇਂ ਕੁਛ ਖਾਂਦਾ ਹੀ ਨਹੀਂ ਹੁੰਦਾ, ਠੀਕ ਹੈ। ਖਾਣ ਪੀਣ ਕੰਨੀ ਧਿਆਨ ਰੱਖੀਦਾ, ਦਵਾਈ ਦਵਾਈ ਕੰਨੀ ਧਿਆਨ ਰੱਖੀਦਾ। ਅਤੇ ਰੱਸਾ ਤੁਸੀਂ ਕਹਿ ਦੋਗੇ ਵੀ ਇਹਦੇ ਜਾਨ ਵਾਲੀ ਹੈ, ਵਾਰੀ ਵਾਰੀ ਤੜਾਉਂਦਾ, ਤਾਂ ਰੱਸਾ ਇਹ ਨਾ ਚੱਬਣ ਲੱਗ ਜਾਂਦਾ ਸੀ, ਉਹਦੇ ਤੋੜਤਾ ਇਹਨੇ, ਫਿਰ ਉਵੇਂ ਜਕਰੀ ਬੰਨਤਾ। ਜੇ ਰੱਸੇ ਰੁੱਸੇ ਵੀ ਬਦਲਣ ਵਾਲੇ, ਇਹ ਵੀ ਬਦਲਾਂਗੇ। ਅਤੇ ਦੋ ਗੱਲਾਂ ਮਜ਼ਾਕ ਦੀਆਂ ਵੀ ਹੋ ਜਾਂਦੀਆਂ, ਤੁਸੀਂ ਦੇਖ ਸਕਦੇ ਆ। ਤਾਂ ਇਹ ਜੇ ਕੋਈ ਮਾੜਾ ਮੋਟਾ ਪਤਾ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ ਵੀ ਜਿਹੜਾ ਇਹਦਾ ਲਿੱਸਾ ਰਹਿਣ ਦਾ ਕੀ ਕਾਰਨ ਹੈ। ਜੀਆਂ ਦੀ ਦਵਾਈ ਤੋਂ ਲਾ ਕੇ ਲੀਵਰ ਟੌਨਕ, ਬੜਾ ਕਾਫ ਇਹਨੂੰ ਵੀ ਨਾਲ ਹੀ ਦਿੰਦੇ ਆ। ਇਕੱਲਾ ਇਹ ਕਟਰੂਆ, ਇਹਨੂੰ ਕਾਸੇ ਨਾਲ ਹੀ ਗਰੋਥ ਦਾ ਅਸਰ ਹੀ ਨਹੀਂ ਹੋ ਰਿਹਾ, ਠੀਕ ਹੈ, ਸਮਝੋ ਬਾਹਰ ਹੈ ਕੰਮ। ਅਤੇ ਬਾਕੀ ਸਾਰੇ ਕਟਰੂਆਂ ਦੀ ਗਰੋਥ ਦੇਖੋ। ਹੁਣ ਜਿਹੜਿਆਂ ਨੂੰ ਦੁੱਧ ਘਟਾਇਆ ਵੀ ਹੈ, ਜਿਨ੍ਹਾਂ ਨੂੰ ਇਕੱਲਾ ਹੁਣ ਦੁੱਧ ਘਟਾਉਣ ਵੇਲੇ ਮੈਂ ਬਫਾ ਬੜਾ ਕਾਫ ਸਟਾਰਟ ਕਰ ਦਿੰਦਾ, ਹੈ ਨਾ। ਤਾਂ ਚਲੋ ਜਿਹੜੀ ਇੱਕ ਚੀਜ਼ ਤੁਹਾਨੂੰ ਪਤਾ ਕੰਪਨੀ ਵਧੀਆ ਆਦੇ ਆ, ਸਾਰੀ ਗਰੋਥ ਵਧੀਆ ਪਈ ਹੈ, ਠੀਕ ਹੈ ਜੀ। ਆਹ ਦੇ ਫੀਡ ਵੀ ਪਈ ਹੈ, ਠੀਕ ਹੈ। ਹੁਣ ਹੌਲੀ ਹੌਲੀ ਇਹਨਾਂ ਨੂੰ ਨਾਲ ਫੀਡ ਖਾਣ ਲੱਗ ਗਏ, ਨਾਲੇ ਬੱਚੇ ਛੋਟੇ ਆ, ਕਿਉਂਕਿ ਕੱਟੇ ਜ਼ਿਆਦਾ ਹੋਣ ਕਰਕੇ ਦੁੱਧ ਉਸ ਹਿਸਾਬ ਨਾਲ ਘੱਟ ਦਿੱਤਾ ਤਾਂ, ਪਰ ਗਰੋਥ ਇਹਦੀ ਵੀ ਸੋਹਣੀ ਆ।
ਆਹ ਵੀ ਫੀਡ ਆਪਦੇ ਥੱਲੇ ਆਦੇ ਡੋਲੀ ਬੈਠੀ ਆ ਮੁੱਠੀ ਫੀਡ ਦੀ। ਤੂੰ ਸੌ ਗ੍ਰਾਮ ਫੀਡ ਖਰਾਬ ਕਰੀ ਜਾਂਦੀ ਆ ਡੱਡੇ ਜੀ ਗਈ, ਖਾਂਦੀ ਨਹੀਂ ਕਰਦੀ ਨਹੀਂ। ਤੇ ਉਹ ਡੱਡ ਦੀ ਕੱਲ੍ਹ ਬੜੀ ਝੁੱਟੀ ਲੱਗੀ ਚੰਗੀ, ਤੇ ਹੱਥ ਨੇ ਮੈਂ ਆਇਆ, ਮੈਂ ਡਰ ਗਿਆ। ਆਦੀ ਕੜ ਚੱਲਣ ਲੱਗੀ ਗਾਂ ਅੱਜ, ਠੀਕ ਆ, ਮੈਲਾ ਸਿੱਟਣ ਲੱਗ ਗਈ। ਮੈਂ ਕਿਹਾ ਯਾਰ ਵੀ ਉਰਲੇ ਸਾਈਡ ਤੇ ਤਾਂ ਚੱਡਾ ਹੀ ਵਾਲਾ ਸੋਹਣਾ ਦੋਨੇ ਪਾਸਿਓਂ, ਵੀ ਇਹਦੀ ਕੀ ਪ੍ਰੋਬਲਮ ਪਈ, ਜਾਣੀ ਕਿ ਵੀ ਬਰਾਬਰ ਹੈ, ਉਵੇਂ ਸੋਹਣਾ ਨਹੀਂ ਵੀ ਟਾਇਟ ਵਾਲਾ ਜਿਵੇਂ ਗਾਂਆਂ ਦਾ ਹੁੰਦਾ, ਵੀ ਚੱਡਾ ਸੋਹਣਾ ਸੀ ਵੀ ਬਰਾਬਰ ਸੀ, ਤੇ ਵੀ ਅੱਜ ਇੱਕ ਸਾਈਡ ਤੋਂ ਕਿਉਂ ਐ ਹੋਇਆ ਵੀ ਇੱਕ ਸਾਈਡ ਤੇ ਦੁੱਧ ਹੈ। ਤਾਂ ਜਦੋਂ ਦੱਸਿਆ ਨਿੱਕਾ ਕਹਿੰਦਾ ਵੀਰੇ ਆਹ ਤਾਂ ਕਹਿੰਦਾ ਜਮਾਂ ਹੀ ਖੁੱਲ੍ਹੀ ਫਿਰਦੀ ਸੀ, ਇੱਥੋਂ ਫੜ ਕੇ ਗਿਆ, ਗਾਂ ਮੂਹਰੇ ਖੜ੍ਹੀ ਸੀ, ਇਹ ਚੁੰਘੀ ਜਾਂਦੀ ਸੀ, ਕਹਿੰਦਾ ਆਦੇ ਚੁੰਘੀ। ਫਿਰ ਪਤਾ ਲੱਗਿਆ ਵੀ ਦੁੱਧ ਚੁੰਘੀ, ਤੇ ਇਹਦੀ ਮਾਂ ਨੇ ਢਾਈ ਲੀਟਰ ਦੁੱਧ ਦਿੱਤਾ ਤੇ ਇਹ ਅਠਾਰਾਂ ਕਿਲੋ ਦੁੱਧ 'ਤੇ ਆ ਗਈ। ਹੁਣ ਜਿਹੜੀ ਗਾਂ ਗਈ ਅਠਾਰਾਂ ਕਿਲੋ ਦੇ ਵਿੱਚ ਸਿਰਫ ਨੌ ਲੀਟਰ ਦੇ ਵਿੱਚ ਉਹਨੇ ਢਾਈ ਕਿਲੋ ਦੁੱਧ ਹੀ ਛੱਡਿਆ, ਤੇ ਸਾਢੇ ਛੇ ਕਿਲੋ ਦੁੱਧ ਇਹ ਪੀ ਗਈ ਸੀ ਬਣਦੇ ਬਣਦੇ। ਤੇ ਫਿਰ ਤੜਕੇ ਵੀ ਥੋੜ੍ਹਾ ਜਿਹਾ ਘੱਟ ਚੰਗਾਇਆ। ਤਾਂ ਹੈ ਛੋਟੀ ਜਿਹੀ ਆ, ਤੁਸੀਂ ਦੇਖ ਸਕਦੇ ਆ, ਪਿਆਰੀ ਹੈ। ਇਹ ਵੀ ਤਾਰਾਂ ਕਰੀ ਜਾਂਦੀ ਆ, ਪਰ ਹਜੇ ਜੇ ਹੁਣ ਭਰਾਤੀ ਮਗਰਲਿਆਂ ਗਰਮਾਂ 'ਚ ਫੇਰ ਇਹ ਤੰਗ ਕਰੂਗੀ। ਉਸ ਹਿਸਾਬ ਦੇ ਨਾਲ ਆਪਾਂ ਨੂੰ ਤਾਰਾਂ ਅਗਲੀ ਹੀਟ 'ਤੇ ਗੱਭਣ ਕਰਾਉਣੀ ਪੈ ਸਕਦੀ ਹੈ ਆਪਾਂ ਨੂੰ। ਲਓ ਵੀ ਮਿੱਤਰੋ, ਮੈਕੀ ਨੇ ਵੀ ਜਿਹੜਾ ਕੋੜ ਆ ਆਪਣਾ ਉਹ ਝਾੜ ਦਿੱਤਾ, ਤਾਂ ਟਾਵੀਆਂ ਟੱਲੀਆਂ ਜਟਾਈਆਂ ਰਹਿ ਗਈਆਂ, ਆਹ ਦੇਖ ਸਕਦੇ ਜਿਹੜੀਆਂ ਲੱਗੀਆਂ ਹੋਈਆਂ ਪੱਟਾਂ 'ਤੇ। ਤੇ ਨਹੀਂ ਇਹਨੇ ਵੀ ਸਾਰੀ ਜਿਹੜੀ ਸਕਿਨ ਆ ਇਹਦੀ ਲੋਟ ਹੋ ਗਈ। ਇੱਕ ਵਾਰੀ ਆਹ ਟਾਈਮਾਂ 'ਚ ਕੁੱਤਾ ਗਰਮੀ ਆਉਣ ਤੋਂ ਪਹਿਲਾਂ ਤੇ ਗਰਮੀ ਜਾਣ ਤੋਂ ਪਹਿਲਾਂ ਪੁਰਾਣੇ ਵਾਲ ਝਾੜ ਦਿੰਦੇ ਆ ਕੁੱਤੇ ਆਪਦੇ ਮੂੰਹ ਦੇ ਨਾਲ, ਜਿਵੇਂ ਆਹਦੇ ਐਂ ਕਰੀ ਜਾਂਦੀ ਹੈ, ਤੇ ਜਿਹੜੇ ਨਵੇਂ ਵਾਲ ਹੈ ਉਹ ਸਾਰੇ ਆ ਜਾਂਦੇ ਆ, ਤੇ ਫਿਰ ਦੁਬਾਰੇ ਵਧੀਆ ਗਰੋਥ ਦੁਬਾਰੇ ਫੇਰ ਹੋ ਜਾਂਦੀ ਹੈ। ਤੇ ਇੱਧਰ ਬੈਠੇ ਆ ਕਾਟੋ, ਤੁਸੀਂ ਕਾਟੋ ਝਾਕ ਸਕਦੇ ਆ, ਪੂਰੀ ਸੀਰੀਅਸ ਹੋ ਕੇ ਗੱਲਾਂ ਸੁਣ ਰਹੀ ਹੈ ਕਾਟੋ, ਤੇ ਤਿੱਖੀ ਬਹੁਤ ਹੈ। ਪਸ਼ੂ ਪਸ਼ੂ ਜਮਾਂ ਨਹੀਂ ਖੋਲ੍ਹਣ ਦਿੰਦੀ, ਭਾਵੇਂ ਆਪਾਂ ਹੀ ਖੋਲ੍ਹ ਲਈਏ, ਤੇ ਪੂਰਾ ਫਾਰਮ ਚੱਕ ਲੈਂਦੀ ਹੈ ਸਿਰ 'ਤੇ, ਕਹਿਣ ਦਾ ਭਾਵ ਭੌਂਕਣ ਦੇ ਨਾਲ। ਤਾਂ ਹੁਣ ਉਹਨੂੰ ਹੋਇਆ ਪਿਆ ਲਾਲਚ ਵੀ ਮੈਂ ਇਹਦੇ ਕੱਖ ਖਾਵਾਂ, ਤੇ ਮੈਨੂੰ ਲੱਗਦਾ ਵੀ ਮੈਂ ਕੱਖ ਕਿਉਂ ਨਾ ਇਹਦੇ ਮੂਹਰੇ ਕਰ ਦੇਵਾਂ, ਠੀਕ ਹੈ, ਕਿਉਂਕਿ ਉਹ ਖੜ੍ਹੀ ਹੋਈ ਵੀ ਆ, ਦੂਜੀਆਂ ਬੈਠੀਆਂ, ਤੇ ਆਪੇ ਇਹਨੇ ਖਾ ਜਾਣੀ ਆ, ਤੇ ਹੱਥ ਨੇ ਇਹਨੂੰ ਕਿੱਲੋ ਕੁ ਦਾਣਾ ਜਿਹੜਾ ਘੱਟ ਪਾ ਦਾਂਗੇ, ਕਿਉਂਕਿ ਇਹਦਾ ਦਾਣਾ ਬਚਿਆ ਪਿਆ ਸੀਗਾ, ਤੇ ਇਹਨੇ ਥੋੜ੍ਹਾ ਜਿਹਾ ਖਾਧੇ ਸੀ, ਦੂਜੇ ਬਚੇ ਪਏ ਆ। ਤਾਂ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਉਹਦਾ ਵੀ ਮੈਨੂੰ ਦੱਸਿਓ ਰਿਜ਼ਲਟ ਤੁਹਾਨੂੰ ਕਿਵੇਂ ਮਿਲਿਆ। ਆਪਾਂ ਨੂੰ ਫੁੱਲ ਰਿਜ਼ਲਟ ਮਿਲਿਆ। ਆਹ ਪਈ ਆ ਜਿਹੜੀ ਬਚੀ ਪਈ ਆ, ਉਦੋਂ ਬਾਅਦ ਮਹਾਂਪੁਰਸ਼ ਮੈਂ ਜਿਵੇਂ ਬਾਹਰ ਅੰਦਰ ਹੁੰਦਾ, ਉਦੋਂ ਬਾਅਦ ਤਾਂ ਉਹ ਵੀ ਛੱਡ ਦਿੰਦੇ ਆ। ਹੁਣ ਆਹ ਜਿਹੜਾ ਲੀਟਰ ਨਵਾਂ ਖੋਲ੍ਹਿਆ, ਇਹ ਦੇਖ ਲਓ ਨਾਗਣੀ ਕਿੰਨੇ ਟਾਈਮ ਦੀ ਸੂਈ ਵੀ ਹੈ। ਆਪਾਂ ਬਣ ਜਾ ਵੜਿਆ ਸੀ, ਨਾਗਣੀ ਨੇ ਦੋ ਕੁ ਦਿਨ ਹਲਚਲ ਕੀਤੀ, ਇਹ ਨਾਗਣੀ ਨੂੰ ਸਟਾਰਟ ਕੀਤਾ, ਨਾਗਣੀ ਅੱਜ ਬੜਾ ਖੁਸ਼ ਹੋ ਕੇ ਮਿਲੀ ਹੈ। ਤੇ ਤੁਸੀਂ ਵੀ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਰਿਜ਼ਲਟ ਕਿਵੇਂ ਮਿਲਿਆ ਇਹਦਾ। ਤਾਂ ਜਿਹੜਾ ਪਰਸਨਲ ਮੈਂ ਕਾਫੀ ਦੇਖ ਦੇਖ ਲਿਆ ਲੋਕਾਂ ਤੋਂ, ਵਧੀਆ ਸੋਹਣਾ ਰਿਜ਼ਲਟ ਮਿਲਿਆ ਇਹਦਾ। ਵੀਡੀਓ ਵਧੀਆ ਲੱਗੀ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।